ਪੱਟੀ ਹਲਕੇ ਦੇ ਪਿੰਡ ਘੜੁੰਮ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਤਸਵੀਰਾਂ ਜਿਹੜੀਆਂ ਨੇ ਉਹ ਘਰ ਦੇ ਹਾਲਾਤ ਬਿਆਨ ਕਰ ਰਹੀਆਂ ਨੇ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇਹ ਤਸਵੀਰ ਵਿਖਾਈ ਜਾਵੇ ਕਿ ਕਿਵੇਂ ਜਿਹੜੀ ਗਾਰ ਹੈ ਹੁਣ ਪਾਣੀ ਲੱਥਣ ਤੋਂ ਬਾਅਦ ਘਰੇ ਆਈ। ਜਦੋਂ ਰਾਤ ਦੇ 1:30 ਵਜੇ ਅੱਜ ਤੋਂ 22 ਦਿਨ ਪਹਿਲਾਂ ਇਸ ਘਰ ਦੇ ਵਿੱਚ ਪਾਣੀ ਦੀ ਮਾਰ ਵੱਜੀ ਤਾਂ ਪਰਿਵਾਰ ਵਾਲੇ ਦੱਸ ਰਹੇ ਨੇ ਕਿ ਪਸ਼ੂ ਲੈ ਕੇ ਜਦੋਂ ਬਾਹਰ ਨਿਕਲਣ ਲੱਗੇ ਤਾਂ ਇੱਕ ਉਹਨਾਂ ਦੀ ਗਾਂ ਜਿਹੜੀ ਹੈ ਉਹ ਵੀ ਤਵੀਆਂ ਤੇ ਚੜ੍ਹ ਗਈ, ਜਿਸ ਦੇ ਕਾਰਨ ਉਸਦੇ ਪੈਰ ਦੇ ਵਿੱਚ ਵੀ ਜ਼ਖਮ ਹੋਇਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਜੂਝ ਰਿਹਾ ਅਤੇ ਅਜਿਹੇ ਅਨੇਕਾਂ ਹੀ ਪਰਿਵਾਰ ਨੇ ਇਸ ਦਰਿਆ ਦੇ ਬੰਨ੍ਹ ਦੇ ਨਾਲ ਲੱਗਦੇ ਲੱਗਦੇ ਰਹਿਣ ਵਾਲੇ। ਤੁਸੀਂ ਘਰਾਂ ਦੇ ਵਿੱਚ ਆ ਕੇ ਜਿਹੜਾ ਵੇਖ ਸਕਦੇ ਹੋ, ਪਿੱਛੇ ਟਰਾਲੀ ਦੇ ਵਿੱਚ ਤੰਬੂ ਲੱਗਾ ਹੈ, ਛੋਟੇ ਛੋਟੇ ਬੱਚੇ ਉਹਦੇ ਵਿੱਚ ਸੌਂਦੇ ਨੇ ਕਿਉਂਕਿ ਛੱਤਾਂ ਵੀ ਇਹਨਾਂ ਦੀਆਂ ਚੋਂਦੀਆਂ ਨੇ। ਸੋ ਆਹ ਹਾਲਾਤ ਨੇ ਹੱਲੇ ਵੀ ਗਰਾਊਂਡ ਜ਼ੀਰੋ ਤੇ। ਤੇ ਪਾਣੀ ਲੱਥਣ ਤੋਂ ਬਾਅਦ ਇੱਧਰ ਦੇ ਲੋਕਾਂ ਦੀ ਇਹ ਵੀ ਫਰਿਆਦ ਹੈ ਕਿ ਬੰਨ੍ਹ ਤੋਂ ਬਹੁਤ ਸਾਰੀਆਂ ਸੇਵਾਵਾਂ ਹੋਈਆਂ, ਬੰਨ੍ਹ ਤੋਂ ਹੁਣ ਘਰਾਂ ਦੀਆਂ ਵਿੱਚ ਵੀ ਆ ਕੇ ਸੇਵਾ ਕੀਤੀ ਜਾਵੇ। ਭੈਣ ਜੀ ਸਾਡੇ ਨਾਲ ਮੌਜੂਦ। ਭੈਣ ਜੀ, ਕੀ ਨਾਮ ਤੁਹਾਡਾ ਜੀ?
ਸਰਬਜੀਤ ਕੌਰ।
ਭੈਣਾ, ਕੀ ਹਾਲਾਤ ਨੇ ਘਰ ਦੇ ਹੁਣ? ਤੁਸੀਂ ਜਿਸ ਤਰ੍ਹਾਂ ਬਾਹਰ ਸਾਰਾ ਸਮਾਨ ਕੱਢਿਆ ਹੈ, ਕੀ ਕਾਰਨ ਹੈ, ਕਿੰਨੇ ਦਿਨ ਪਹਿਲਾਂ ਪਾਣੀ ਆਉਂਦਾ ਜੀ?
ਪਾਣੀ ਵੀ 22-23 ਦਿਨ ਰਿਹਾ ਵਾ।
ਅੱਛਾ ਜੀ।
ਤੇ ਸਮਾਨ ਹੁਣ ਕੋਲ ਚੰਗਾ ਵਿੱਚੋਂ ਕੱਢਣ ਡਏ, ਭਿੱਜ ਭੁੱਜ ਗਿਆ, ਗਲ ਗੁਲ ਗਿਆ ਸਾਰਾ।
ਅੱਛਾ ਜੀ।
ਤੇ ਬਾਹਰ ਦਾ ਜ਼ਿਆਦਾ ਮੰਦਾ ਹਾਲ ਆ ਘਰ ਦਾ ਤੇ।
ਅੱਛਾ ਜੀ।
ਤੇ ਗਲੀਆਂ ਪਈਆਂ ਚੀਜ਼ਾਂ।
ਅੱਛਾ ਜੀ।
ਤੇ ਕਣਕ ਥੋੜ੍ਹੀ ਜਿਹੀ ਪਈ ਸੀ, ਉਹ ਵੀ ਸਾਰੀ ਭਿੱਜ ਗਈ, ਉਹ ਵੀ ਉੱਗ ਪਈ, ਐ ਪੁੰਗਰੀ ਪਈ ਆ ਪਾਣੀ ਦੇ ਵਿੱਚ।
ਅੱਛਾ ਜੀ।
ਤੇ ਬਾਕੀ ਅਸੀਂ ਤੇ ਇਹੋ ਹੀ ਸਰਕਾਰ ਮੰਗਦੇ ਆਂ, ਅਸੀਂ ਆਨੇ ਸਾਡਾ ਘਰ ਬਣ ਜਾਵੇ। ਜੀ। ਤੇ ਇੱਕ ਸਾਡੀ ਥੋੜ੍ਹੀ ਬਹੁਤੀ ਪੈਲੀ ਪੱਧਰ ਹੋ ਕੇ ਖਾਣ ਜੋਗੀ ਕਣਕ ਬੀਜੀ ਜਾਵੇ।
ਤੁਹਾਡੀ ਪਰਸਨਲ ਕਿੰਨੀ ਜ਼ਮੀਨ ਜਿਹੜੀ ਹੈ ਉਹ ਪਾਣੀ ਦੀ ਮਾਰ ਹੇਠ ਆਈ ਦੇ ਵਿੱਚ ਇਹ ਘਰ ਆ ਗਿਆ ਤੁਹਾਡਾ?
7 ਕਿੱਲੇ ਪੈਲੀ ਸਾਡੇ ਕੋਲ।
ਠੇਕੇ ਤੇ ਕਿ ਜਾਂ ਤੁਹਾਡੀ ਮਾਲਕੀ?
ਨਹੀਂ, ਆ ਮਾਲਕੀ ਆ ਪੈਲੀ।
7 ਕਿੱਲੇ ਜ਼ਮੀਨ ਸੀ?
ਹਾਂਜੀ।
ਤਾਂ ਉਹ ਤਾਂ ਹੁਣ ਜਿਵੇਂ ਸਾਰੀ ਰੁੜ੍ਹ ਗਈ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ ਜੀ?
ਗੁਜ਼ਾਰਾ ਇਸ ਤਰ੍ਹਾਂ, ਅੱਗੇ ਤੇ ਕੋਈ ਨਾ ਕੋਈ ਚੀਜ਼, ਚੱਲ ਕੋਈ ਸਬਜ਼ੀ ਪਾਣੀ ਕੋਈ ਲਿਆ ਦਿੰਦਾ ਸੀ ਸੌਦਾ ਥੋੜ੍ਹਾ ਬਹੁਤਾ। ਜੀ। ਹੁਣ ਜਿੱਦਾਂ ਦੇ ਅਸੀਂ ਘਰੇ ਆਏ ਆ, ਉਦਾਂ ਦਾ ਹੁਣ ਕੋਈ ਸ਼ੈ ਨਹੀਂ ਆਉਂਦੀ ਤੇ ਇਸ ਤਰ੍ਹਾਂ ਹੀ ਆ, ਬੈਠੇ ਆ। ਤੇ ਛੋਟੇ ਛੋਟੇ ਆਵੇ ਬੱਚੇ ਆ ਤੇ ਟਰਾਲੀ ਤੇ ਆਵੇ ਲਾਇਆ ਤੰਬੂ ਜਿਹਾ ਤੇ ਇਹਦੇ ਵਿੱਚ ਬਹਿ ਜਾਈਦਾ, ਡਰਦੇ ਅੰਦਰ ਵੀ ਨਹੀਂ ਵੜਦੇ।
ਜੀ।
ਅਸੀਂ ਆਹਨੇ ਕਿਤੇ ਛੱਤਾਂ ਨਾ ਡਿੱਗ ਪੈਣ।
ਅੱਛਾ ਜੀ।
ਤੇ ਜੇ ਮੱਝਾਂ ਅਸੀਂ ਕੱਢੀਆਂ ਤੇ ਉਹ ਵੀ ਸਾਡੀ ਟਰਾਲੀ ਪਲਟੀ ਹੋ ਗਈ ਆ।
ਜੀ।
ਤੇ ਉਹ ਵੀ ਸੱਟਾਂ ਸੁੱਟਾਂ ਲੱਗ ਗਈਆਂ ਡੰਗਰਾਂ ਦੇ, ਫਲ ਫੁੱਲ ਉਹਨਾਂ ਦੇ ਲੱਤਾਂ ਲੁੱਤਾਂ ਟੁੱਟ ਗਈਆਂ ਵਾ।
ਅੱਛਾ ਜੀ।
ਤੇ ਅਸੀਂ ਤੇ ਸਰਕਾਰ ਨੂੰ ਆਹਨੇ ਸਾਡਾ ਘਰ ਬਣਾ ਦਿਓ, ਚਾਹੇ ਥੋੜ੍ਹਾ ਬਹੁਤਾ ਥਾਂ ਦਾ ਬਣ ਜਾਵੇ ਤੇ ਚੱਲ ਅਸੀਂ ਆਪਦਾ, ਤੇ ਬਾਕੀ ਦੇ ਹਾਲਾਤ ਸਾਡੇ ਬਹੁਤੇ ਮਾੜੇ ਆ।
ਅੱਛਾ ਜੀ। ਜੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਨੇ ਬਾਂਹ ਫੜੀ, ਕੋਈ ਰਿਸ਼ਤੇਦਾਰ ਬੌੜਿਆ ਜੀ?
ਨਾ, ਅਜੇ ਤੱਕ ਰਿਸ਼ਤੇਦਾਰ ਕੋਈ ਆਇਆ ਹੀ ਨਹੀਂ ਆ।
ਅੱਛਾ ਜੀ।
ਕਿਤੇ ਆਣ ਕੇ ਪੁੱਛਿਆ ਵੀ ਨਹੀਂ ਕੀ ਬਣਿਆ ਤੁਹਾਡੇ ਨਾਲ ਕੀ, ਤੇ ਕੋਈ ਨਹੀਂ ਸਾਡੇ ਕੋਲ ਅਜੇ ਤੱਕ ਪਹੁੰਚਿਆ।
ਪਰਿਵਾਰ ਦੇ ਵਿੱਚ ਇੱਥੇ ਕਿੰਨੇ ਜੀ ਇਹਨਾਂ ਹਾਲਾਤਾਂ 'ਚ ਰਹਿਣ ਲਈ ਮਜਬੂਰ ਆ?
ਅਸੀਂ ਚਾਰ ਜਾਣੇ ਰਹੇ ਵਾਂ ਇੱਥੇ ਪੱਕੇ ਹੀ।
ਕਦੀ ਇੱਥੇ ਆ ਜਾਂਦੇ ਘਰੇ ਵੀ, ਪਾਣੀ ਵਿੱਚ ਦੀ ਬੇੜੇ ਤੇ ਲੰਘ ਕੇ ਆਉਂਦੇ ਆਂ, ਵੇਖ ਜਾਂਦੇ ਆਂ, ਗੇੜਾ ਮਾਰਦੇ, ਉਸ ਤਰ੍ਹਾਂ ਹੀ ਬੰਨ੍ਹ ਉੱਤੇ ਤੰਬੂ ਲਾਇਆ ਸੀ।
ਜੀ ਜੀ।
ਤੇ ਬੰਨ੍ਹ ਤੇ ਬੈਠੇ ਹਾਂ।
ਅੱਛਾ ਜੀ, ਹੁਣ ਜਦੋਂ ਪਾਣੀ ਲੱਥਣ ਤੋਂ ਬਾਅਦ ਤੁਸੀਂ ਘਰੇ ਪਹੁੰਚੇ ਤੇ ਕਿਹੜੀਆਂ ਮੇਨ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਜੀ?
ਘਰੇ ਕੋਈ ਵੀ ਨਹੀਂ ਚੀਜ਼ ਰਹਿ ਗਈ ਜਿਹੜਾ ਅਸੀਂ ਮੁਸ਼ਕਲਾਂ ਕਰਨੀਆਂ ਵਾ। ਕੋਈ ਜਿਹੜੀ ਚੀਜ਼ ਨੂੰ ਹੱਥ ਪਾਉਂਦੇ, ਸਾਡੀ ਕੋਈ ਸ਼ੈ ਨਹੀਂ ਹੈਗੀ। ਗਾਲੀ ਖਰਾਬ ਹੀ ਹੋ ਗਈਆਂ ਸਾਰੀਆਂ ਹੀ। ਕੋਈ ਸ਼ੈ ਹੀ ਨਹੀਂ ਅੰਦਰ ਰਹਿ ਗਈ ਸਾਡੇ।
ਅੱਛਾ ਜੀ।
ਨੀਆਂ ਵੀ ਥੱਲਿਓਂ ਬਹਿ ਗਈਆਂ ਵੇ, ਫਰਸ਼ਾਂ ਲੱਗ ਗਈਆਂ ਤੇ ਸਾਰੀਆਂ ਕੰਧਾਂ ਹਿੱਲ ਗਈਆਂ।
ਜੀ। ਸਰਕਾਰ ਨੇ ਰੇਤਾ ਵੇਚਣ ਦੀ ਜ਼ਿੰਮੇਵਾਰੀ ਦੇ ਦਿੱਤੀ ਹੈ ਵੀ ਵੇਚ ਸਕਦੇ ਜੇ, ਤੇ ਉਹਦੇ ਨਾਲ ਕੋਈ ਲੱਕ ਸਿੱਧਾ ਹੋ ਸਕਦਾ?
ਨਹੀਂ, ਸਾਡੀ ਪੈਲੀ 'ਚੋਂ ਰੇਤਾ ਚੁੱਕਣ ਵਾਲੀ ਨਹੀਂ, ਵਿੱਚ ਮਿੱਟੀ ਆ, ਗੱਬ ਆ ਨਿਰੀ, ਰੇਤ ਤੇ ਮਿੱਟੀ ਆ ਰਲੀ।
ਅੱਛਾ ਜੀ।
ਤੇ ਚੁੱਕਣ ਵਾਲੀ ਨਹੀਂ ਸਾਡੀ ਪੈਲੀ 'ਚ।
ਕਣਕ ਬੀਜੀ ਜਾਵੇਗੀ ਜਾਂ ਨਹੀਂ, ਤੁਹਾਨੂੰ ਲੱਗਦਾ?
ਨਹੀਂ, 7 ਫੁੱਟ ਰੇਤ ਤੇ ਕਣਕ ਕਿੱਥੋਂ ਬੀਜੀ ਜਾਣੀ?
ਅੱਛਾ ਜੀ।
ਬੰਬੀ ਵਾਲੀ ਕੋਠੀ ਉਹ ਨੱਪੀ ਗਈ ਵਿੱਚ।
ਕੀ ਸਹਾਇਤਾ ਦੀ ਲੋੜ ਹੈ ਫਿਰ ਜੀ, ਵੀ ਇਹ ਮਿੱਟੀ ਚੁੱਕਣ ਵਾਸਤੇ ਕੋਈ ਸੇਵਾ?
ਨਹੀਂ, ਇਹ ਆਹਨੇ ਚੱਲ ਥੋੜ੍ਹੀ ਬਾਹਤੀ ਵਿੱਚ ਪੱਧਰ ਕਰਕੇ ਥੋੜ੍ਹੀ ਬਾਹਤੀ ਸਾਨੂੰ ਮਿੱਟੀ ਪੈ ਜਾਵੇ ਤੇ ਚੱਲ ਸਾਡੀ ਖਾਣ ਪੀਣ ਜੋਗੀ ਕਣਕ ਹੋ ਜਾਵੇ।
ਅੱਛਾ ਜੀ।
ਇਹ ਮੰਗ ਅਸੀਂ ਮੰਗਦੇ ਆਂ।
ਹੁਣ ਜਿਵੇਂ ਕਣਕ ਵੀ ਤੁਸੀਂ ਕਿਹਾ ਗਲ ਗਈ ਹੈ, ਫਿਰ ਇੱਥੇ ਕਣਕ ਜਦੋਂ ਆਟਾ ਹੀ ਨਹੀਂ ਹੈ ਤੇ ਫਿਰ ਰੋਟੀ ਪਾਣੀ ਕਿੱਦਾਂ ਕਰਦੇ ਹੋ ਭੈਣਾਂ ਇੱਥੇ?
ਇਸ ਤਰ੍ਹਾਂ ਹੀ ਆ, ਕਿਤੇ ਅਜੇ ਕਿਤਿਓਂ ਲੈ ਆਈ ਦੀ, ਕਦੀ ਕਿਤਿਓਂ ਡੇਰੇ ਡੂਰੇ ਦਾ ਤਾਂ ਗੁਰਦੁਆਰੇ 'ਚ ਲੈ ਕੇ ਆਉਂਦੇ ਰੋਟੀ, ਮੁੰਡੇ ਚੱਲ ਜਾਂਦੇ ਲੈ ਆਉਂਦੇ ਆ ਜੀ।
ਅੱਛਾ ਜੀ। ਹੱਲੇ ਵੀ ਕੀ ਲੱਗਦਾ, ਪਾਣੀ ਲੱਥੇ ਨੂੰ ਕਿੰਨੇ ਦਿਨ ਹੋ ਗਏ ਨੇ ਤੇ ਕਿੰਨਾ ਸਮਾਂ ਹੋਰ ਇਹਨਾਂ ਮੁਸ਼ਕਲਾਂ 'ਚ ਲੰਘ ਸਕਦਾ?
ਹਜੇ ਹੁਣ ਪਾਣੀ ਦੇ 7-8 ਕੁ ਦਿਨ ਹੋ ਗਏ ਇੱਥੋਂ ਲੱਥੇ ਨੂੰ।
ਅੱਛਾ ਜੀ।
ਤੇ ਐਵੇਂ ਝੱਟ ਜਿਹਾ ਲੰਘਦਾ ਜਾਂਦਾ ਗੁਜ਼ਾਰਾ ਮਾੜਾ ਮੋਟੀ।
ਕੀ ਅਪੀਲ ਕਰਨੀ ਚਾਹੋਗੇ ਸੇਵਾ ਸੰਸਥਾਵਾਂ ਨੂੰ ਵੀ ਕਿਵੇਂ ਦੀ ਸਹਾਇਤਾ ਹੋ ਜੇ ਤੁਹਾਡੀ?
ਅਸੀਂ ਇਹ ਮੰਗ ਮੰਗਦੇ, ਸਾਡੇ ਜੇ ਥੋੜ੍ਹਾ ਬਹੁਤਾ ਘਰ ਬਣ ਜੇ ਤੇ ਸਾਡੀ ਪੈਲੀ ਬਣ ਜਾਵੇ।
ਠੀਕ ਹੈ।
ਖਾਣ ਪੀਣ ਜੋਗੀ ਕਣਕ ਹੋ ਜਾਵੇ।
ਜੀ, ਧੰਨਵਾਦ ਜੀ। ਸੋ ਵੀਰ ਵੀ ਮੌਜੂਦ ਆ, ਪਰਿਵਾਰਕ ਮੈਂਬਰ ਹੈ ਵੀਰ। ਵੀਰ ਜੀ, ਕੀ ਤੁਹਾਡਾ ਫੋਨ ਨੰਬਰ ਬੋਲ ਦਿਓ, ਕਿਹੜੀ ਸਹਾਇਤਾ ਜਿਹੜੀ ਇਹ ਪਰਿਵਾਰ ਦੀ ਹੋ ਜੇ, ਤੇ ਅਸੀਂ ਵੇਖ ਰਹੇ ਹਾਂ ਵੀ ਟਰਾਲੀ 'ਚ ਸਾਰਾ ਪਰਿਵਾਰ ਸੌਂਦਾ।
ਇਹੋ ਸਹਾਇਤਾ ਅਸੀਂ ਆਂਹਦੇ ਸਾਡਾ ਘਰ ਬਣ ਜੇ ਤੇ ਥੋੜ੍ਹੀ ਬਹੁਤੀ ਸਾਡੀ ਪੈਲੀ ਬਣ ਜੇ।
ਜੀ।
ਤੇ ਅਸੀਂ ਕਣਕ ਖਾਣ ਜੋਗੀ ਹੋ ਜੇ ਸਾਡੀ।
ਜੀ। ਫੋਨ ਨੰਬਰ ਬੋਲੋ ਜੀ।
9781616508।
ਇੱਕ ਵਾਰ ਫਿਰ ਬੋਲ ਦਿਓ।
9781616508।
ਬਹੁਤ ਬਹੁਤ ਧੰਨਵਾਦ। ਸੋ ਪਰਿਵਾਰ ਨੇ ਆਪਣੀ ਮੁਸ਼ਕਲ ਦੱਸੀ ਹੈ। ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਬੇਸ਼ੱਕ 8 ਦਿਨ ਹੋ ਗਏ ਨੇ ਪਾਣੀ ਲੱਥੇ ਨੂੰ, ਲੇਕਿਨ ਲੋਕਾਂ ਦੀਆਂ ਮੁਸ਼ਕਲਾਂ ਨਹੀਂ ਘਟੀਆਂ। ਜੀ ਹਾਂ, ਪਾਣੀ ਜ਼ਰੂਰ ਘਟ ਗਿਆ ਹੈ, ਪੱਧਰ ਜ਼ਰੂਰ ਘਟ ਗਿਆ ਹੈ, ਘਰਾਂ ਦੇ ਵਿੱਚ ਲੋਕ ਵਾਪਸ ਜ਼ਰੂਰ ਆ ਗਏ ਨੇ, ਲੇਕਿਨ ਉਹਨਾਂ ਕੋਲ ਹੁਣ ਕਈ ਮਹੀਨੇ ਜਿਹੜਾ ਸਿੱਧਾ ਨਹੀਂ ਹੋਇਆ ਜਾਣਾ। ਉਸ ਦਾ ਕਾਰਨ ਇਹ ਹੈ ਕਿ 7-7 ਫੁੱਟ ਮਿੱਟੀ ਤੇ ਰੇਤਾ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚ ਚੁੱਕੀ ਹੈ। ਪਰਿਵਾਰ ਨੇ ਆਪਣਾ ਨੰਬਰ ਵੀ ਦੱਸਿਆ ਹੈ। ਹਾਲਾਤ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿਵੇਂ ਛੋਟੇ-ਛੋਟੇ ਬੱਚੇ ਇੱਥੇ ਕਿਸੇ ਵੇਲੇ ਵੀ ਇੱਥੇ ਰੁੜ੍ਹ ਕੇ, ਜਿਹੜਾ ਹਿਮਾਚਲ ਤੋਂ ਇੰਨਾ ਪਾਣੀ ਆਇਆ, ਉਸ ਦੇ ਨਾਲ ਜੀਵ ਜੰਤੂ ਵੀ ਬੜੇ ਪ੍ਰਕਾਰ ਦੇ ਤੇ ਬਿਮਾਰੀਆਂ ਫੈਲਣ ਦਾ ਜਿਹੜਾ ਇੱਥੇ ਡਰ ਹੈ। ਸੋ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਸੇਵਾ ਸੰਸਥਾਵਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਹਾਲੇ ਇੱਧਰ ਪੂਰਾ ਧਿਆਨ 2-3 ਮਹੀਨੇ ਦੇ ਦਿਓ, ਜਦ ਤੱਕ ਕਣਕ ਬੀਜੀ ਨਹੀਂ ਜਾਂਦੀ, ਜਦ ਤੱਕ ਕੋਠੇ ਪੱਕੇ ਨਹੀਂ ਹੁੰਦੇ, ਓਨਾ ਚਿਰ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਉਹ ਹੋਰ ਵੱਧਦੀਆਂ ਰਹਿਣਗੀਆਂ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।